takhatetaus Jahangir ਦੇ ਪੁੱਤਰ ਸ਼ਾਹਜਹਾਂ ਨੇ ਆਪਣੇ ਲਈ ਬਣਵਾਇਆ ਸੀ, ਜਿਸ ਉੱਤੇ ਬੈਠ ਕੇ ਉਹ ਭਾਰਤ ਦੇ ਲੋਕਾਂ ਨੂੰ ਤਾਨਾਸ਼ਾਹੀ ਹੁਕਮ ਸੁਣਾਉਂਦਾ ਸੀ। ਜਿਸ ਇਨਸਾਨ ਨੇ ਤਾਜ ਮਹਿਲ ਬਣਵਾਇਆ ਹੋਵੇ, ਉਹ ਆਪਣੇ ਰਾਜ ਸਿੰਘਾਸਨ ਨੂੰ ਸਸਤਾ ਕਿਵੇਂ ਬਣਵਾ ਸਕਦਾ ਸੀ? takhatetaus ਬਣਾਉਣ ਤੇ ਉਸ ਸਮੇਂ ਦੇ ਦੋ ਕਰੋੜ ਰੁਪਏ ਦਾ ਖਰਚ ਆਇਆ ਸੀ। ਹੁਣ ਤੁਸੀਂ ਅੰਦਾਜ਼ਾ ਲਗਾ ਲਓ ਇਹ ਅੱਜ ਦੇ ਹਿਸਾਬ ਨਾਲ ਕਿੰਨੇ ਰੁਪਏ ਬਣ ਗਏ। ਤੇਰਾਂ ਗਜ ਲੰਬਾ, ਢਾਈ ਗਜ ਚੌੜਾ ਤੇ ਪੰਜ ਗਜ ਉੱਚਾ ਸੀ takhatetaus, ਤੇ ਇਸ ਤਖਤ ਨੂੰ ਉਸ ਸਮੇਂ ਦੇ ਮਸ਼ਹੂਰ ਡਿਜ਼ਾਈਨਰ ਸੈਯਦ ਇਰਾਨੀ ਨੇ ਬਣਾਇਆ ਸੀ। ਇਤਿਹਾਸਕਾਰ ਦੱਸਦੇ ਹਨ ਕਿ ਇਸ ਤਖਤ ਤੇ ਸਾਰਾ ਸੋਨਾ ਮੜਿਆ ਹੋਇਆ ਸੀ ਤੇ ਬਹੁਤ ਹੀ ਕੀਮਤੀ ਹੀਰੇ ਤੇ ਮੋਤੀਆਂ ਨਾਲ takhatetaus ਨੂੰ ਬਣਵਾਇਆ ਗਿਆ ਸੀ। ਇਸ ਤਖਤ ਤੇ ਦੋ ਮੋਰ ਪੈਲਾਂ ਪਾਉਂਦੇ ਬਣਾਏ ਗਏ ਸਨ, ਜਿਨ੍ਹਾਂ ਵਿੱਚੋਂ ਇੱਕ ਦੀ ਅੱਖ ਵਿੱਚ ਕੋਹੇਨੂਰ ਹੀਰਾ ਜੜਿਆ ਹੋਇਆ ਸੀ। ਵੀਡੀਓ ਨੂੰ ਅੱਗੇ ਦੇਖਣ ਤੋਂ ਪਹਿਲਾਂ ਇੱਕ ਲਾਈਕ ਕਰਕੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੀ। ਜਦੋਂ ਸਤਾਰਾਂ ਸੌ ਉਨਤਾਲੀ ਵਿੱਚ ਨਾਦਰ ਸ਼ਾਹ ਨੇ ਦਿੱਲੀ ਤੇ ਹਮਲਾ ਕੀਤਾ ਤਾਂ ਉਸਨੇ takhatetaus ਤੇ ਲੱਗੇ ਸੋਨੇ, ਹੀਰੇ, ਮੋਤੀਆਂ ਨੂੰ ਲੁੱਟਿਆ ਤੇ ਵਾਪਸ ਅਫਗਾਨਿਸਤਾਨ ਲੈ ਗਿਆ। ਸਤਾਰਾਂ ਸੌ ਤਰਾਸੀ ਵਿੱਚ Baba Baghel Singh, Jassa Singh Aluwalia ਤੇ Jassa Singh Ramgarhia, ਇਹਨਾਂ ਤਿੰਨੋਂ ਸੂਰਮਿਆਂ ਦੀ ਅਗਵਾਈ ਵਿੱਚ ਸਿੰਘਾਂ ਨੇ ਦਿੱਲੀ ਤੇ ਹਮਲਾ ਕੀਤਾ। ਲਾਲ ਕਿਲੇ ਨੂੰ ਫਤਿਹ ਕਰਕੇ ਉੱਪਰ ਕੇਸਰੀ ਨਿਸ਼ਾਨ ਸਾਹਿਬ ਝੁਲਾਇਆ ਤੇ ਜਦੋਂ ਸਿੰਘਾਂ ਦੀ ਨਜ਼ਰ ਦਿੱਲੀ ਦੇ takhatetaus ਤੇ ਪਈ, ਜੋ ਕਿ ਔਰੰਗਜ਼ੇਬ ਦੇ ਸਮੇਂ ਆਗਰੇ ਤੋਂ ਦਿੱਲੀ ਲਿਆਂਦਾ ਗਿਆ ਸੀ, ਤਾਂ Jassa Singh Ramgarhia ਨੇ Jassa Singh Aluwalia ਨੂੰ ਕਿਹਾ ਕਿ ਤੁਸੀਂ ਇਸ takhatetaus ਤੇ ਬੈਠੋ। ਤਾਂ Jassa Singh Aluwalia ਨੇ ਮਨਾ ਕਰ ਦਿੱਤਾ ਤੇ ਕਹਿਣ ਲੱਗੇ, ਮੈਂ ਇਸ ਤਖਤ ਤੇ ਨਹੀਂ ਬੈਠਾਂਗਾ, ਕਿਉਂਕਿ ਇਸ ਤਖਤ ਤੇ ਬੈਠ ਕੇ ਲੋਕਾਂ ਲਈ ਤਾਨਾਸ਼ਾਹੀ ਹੁਕਮ ਸੁਣਾਏ ਗਏ ਹਨ। ਜਦ Jassa Singh Ramgarhia ਨੇ ਇਹ ਸਾਰੀ ਗੱਲ ਸੁਣੀ ਤਾਂ ਉਹਨਾਂ ਨੇ takhatetaus ਦੀ ਸਿੱਲ, ਜਿਸ ਤੇ ਅਨੇਕਾਂ ਜ਼ੁਲਮ ਦੇ ਫਰਮਾਨ ਜਾਰੀ ਹੋਏ ਸਨ, ਉਸ ਨੂੰ ਘੋੜਿਆਂ ਨਾਲ ਬੰਨਿਆ ਤੇ ਦਿੱਲੀ ਤੋਂ ਗਲੀਆਂ ਵਿੱਚ ਘੜੀਸਦੇ ਹੋਏ ਅੰਮ੍ਰਿਤਸਰ ਲੈ ਆਏ ਤੇ ਲੋਕਾਂ ਨੂੰ ਇਹ ਸੁਨੇਹਾ ਵੀ ਦਿੱਤਾ ਕਿ ਜਿਸ ਤਖਤ ਤੇ ਬੈਠ ਕੇ ਮੁਗਲ ਸ਼ਾਸਕਾਂ ਨੇ ਭਾਰਤ ਦੇ ਲੋਕਾਂ ਲਈ ਅੱਤ ਦੇ ਜ਼ੁਲਮ ਤੇ ਭਿਆਨਕ ਤਸ਼ੱਦਦ ਕਰਨ ਦੇ ਹੁਕਮ ਜਾਰੀ ਕੀਤੇ ਸਨ, ਅੱਜ ਉਸ ਤਖਤ ਨੂੰ ਖਾਲਸਾ ਫੌਜ ਗਲੀਆਂ ਵਿੱਚ ਘੜੀਸਦੇ ਹੋਏ ਲਿਜਾ ਰਹੀ ਹੈ। ਇਹ ਰਹਿੰਦੀ ਦੁਨੀਆ ਤੱਕ ਇੱਕ ਸੁਨੇਹਾ ਹੈ ਕਿ ਪ੍ਰਮਾਤਮਾ ਅਰਸ਼ ਤੋਂ ਫਰਸ਼ ਤੇ ਸੁੱਟਣ ਲਈ ਦੇਰ ਨਹੀਂ ਲਾਉਂਦਾ। ਇਸ ਸਿੱਲ ਨੂੰ ਦਰਬਾਰ ਸਾਹਿਬ ਲਿਆਂਦਾ ਗਿਆ ਤੇ ਇਸ ਨੂੰ ਉੱਥੇ ਰੱਖਿਆ ਗਿਆ ਜਿੱਥੇ ਸੰਗਤਾਂ ਜੋੜੇ ਝਾੜਨ ਦੀ ਸੇਵਾ ਕਰਦੀਆਂ ਸਨ, ਤੇ ਬਾਅਦ ਵਿੱਚ ਦਰਬਾਰ ਸਾਹਿਬ ਰਾਮਗੜੀਆ ਬੁੰਗਿਆਂ ਕੋਲ ਇਸ ਸਿੱਲ ਨੂੰ ਰੱਖਿਆ ਗਿਆ ਤੇ ਇਸ ਸਿੱਲ ਨੂੰ ਦਰਬਾਰ ਸਾਹਿਬ ਵੱਲ ਝੁਕਾਇਆ ਗਿਆ, ਜਿਸ ਤੋਂ ਇਹ ਸੰਦੇਸ਼ ਦਿੱਤਾ ਗਿਆ ਕਿ ਦੁਨੀਆ ਤੇ ਹੁਕਮ ਚਲਾਉਣ ਵਾਲਾ ਤਖਤ ਦਰਬਾਰ ਸਾਹਿਬ ਸਾਹਮਣੇ ਇੱਕ ਕਿਣਕੇ ਜਿੰਨਾ ਵੀ ਨਹੀਂ ਹੈ ਤੇ ਇਹ ਤਖਤ ਦਰਬਾਰ ਸਾਹਿਬ ਅੱਗੇ ਝੁਕਿਆ ਹੋਇਆ ਹੈ। ਜਦੋਂ ਵੀ ਤੁਸੀਂ ਦਰਬਾਰ ਸਾਹਿਬ ਜਾਂਦੇ ਹੋ ਤਾਂ ਰਾਮਗੜੀਆ ਬੁੰਗਿਆਂ ਕੋਲ ਜ਼ਰੂਰ ਜਾਓ ਤੇ ਉਹਨਾਂ ਸਿੰਘ ਸੂਰਮਿਆਂ ਨੂੰ ਜ਼ਰੂਰ ਪ੍ਰਣਾਮ ਕਰਿਆ ਕਰੋ ਜਿਨ੍ਹਾਂ ਨੇ ਸੋਨੇ ਤੇ ਹੀਰਿਆਂ ਦੇ ਤਖਤ ਨੂੰ ਮਿੱਟੀ ਵਿੱਚ ਮਿਲਾਇਆ। ਅੱਜ ਦੀ ਇਹ ਜਾਣਕਾਰੀ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਇੱਕ ਲਾਈਕ ਕਰਕੇ ਅੱਗੇ ਸ਼ੇਅਰ ਜ਼ਰੂਰ ਕਰਿਓ ਜੀ, ਤੇ ਹਮੇਸ਼ਾ ਦੀ ਤਰ੍ਹਾਂ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਇਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।